ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਹਾ, ਜੱਦੀ ਪਿੰਡ ਅਜਨੋਹਾ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH GURU DI GULAK ਸੰਸਥਾ ਅਜਨੋਹਾ ਪਿਛਲੇ ਦੋ ਹਜ਼ਾਰ ਅਠਾਰਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸ਼ਹੀਦ ਭਗਤ ਸਿੰਘ ਯੁਵਕ ਸੇਵਾ ਦ- ਦਲ ਮੁਖਣਿਆਣਾ ਅਤੇ GARIB DA MUH ਗੁਰੂ ਸੰਸਥਾ ਅਜਨੋਹਾ ਵੱਲੋਂ ਗੁਰੂ ਨਾਨਕ ਚੈਰਿਟੀ ਡਿਫੈਂਸ ਬੋਰਡ ਨੂਰ ਦੇ ਸਹਿਯੋਗ ਨਾਲ ਪਿੰਡ ਮੁਖਣਿਆਣਾ ਅੰਗੀਠਾ ਸਾਹਿਬ ਵਿਖੇ ਬਾਬਾ ਉਦੇ ਸਿੰਘ ਦੀ ਤਿਹੱਤਰਵੀਂ ਸਾਲਾਨਾ ਬਰਸੀ ਤੇ ਇਕਤਾਲੀਵਾਂ ਖੂਨਦਾਨ ਕੈਂਪ ਲਗਾਇਆ ਗਿਆ ਜੀ। ਖੂਨਦਾਨ ਮਹਾਂਦਾਨ, ਆਪਾਂ ਨੂੰ ਖੂਨਦਾਨ ਕਰਦੇ ਰਹਿਣਾ ਚਾਹੀਦਾ ਹੈ। ਜਦੋਂ ਆਪਾਂ ਖੂਨ ਦੀ ਲੋੜ ਪੈਂਦੀ ਆ, ਫਿਰ ਸਾਨੂੰ ਪਤਾ ਵੀ ਖੂਨ ਕਿਸ ਤਰ੍ਹਾਂ ਮਿਲਦਾ ਆ। ਕਈ ਲੋਕ ਕਹਿ ਦਿੰਦੇ ਵੀ ਖੂਨਦਾਨ ਕਰਨ ਨਾਲ ਕਮਜ਼ੋਰੀ ਆ ਜਾਂਦੀ ਆ, ਇਦਾਂ ਦਾ ਕੁਝ ਨਹੀਂ ਹੈਗਾ ਜੀ। ਖੂਨ ਦੇਣ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ ਆ, ਸਾਡਾ ਖੂਨ ਚੌਵੀ ਘੰਟੇ ਬਾਅਦ ਪੂਰਾ ਹੋ ਜਾਂਦਾ ਆ। ਤੰਦਰੁਸਤ ਬੀਬੀ ਤੇ ਭਾਈ ਅਠਾਰਾਂ ਸਾਲ ਦੀ ਉਮਰ ਤੋਂ ਲੈ ਕੇ ਸੱਠ ਸਾਲ ਦੀ ਉਮਰ ਤੱਕ ਹਰ ਚੌਥੇ ਮਹੀਨੇ ਖੂਨਦਾਨ ਕਰ ਸਕਦੇ ਨੇ ਜੀ। ਆਓ ਖੂਨਦਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰੇ ਦਿਹਾੜੀ ਅੱਛਾ ਇੱਥੇ ਰੱਖਣਾ ਹੈ। ਬਾਹਰ ਨੂੰ ਕਰਕੇ ਇੱਧਰ ਨਾ ਬਾਹਰ ਨੂੰ ਕਰਕੇ ਲਾ ਦਿਓ। ਉਹ ਜਿੱਥੇ ਬੀਬੀ ਪਰਚੀਆਂ ਕੱਟਦੀ ਆ। ਉਹ ਗੱਡੀਆਂ ਹੈਗੀਆਂ ਦੋ ਆਹ ਟੇਬਲ ਤੇ ਲਾਉਣਾ ਮੇਰੇ।
ਗੱਡੀ ਹੈਗੀ ਹੈ, ਲਾਣਾ ਕਿੱਥੇ ਆ? ਉਹ ਥੱਲੇ
ਹੁਣ ਛੱਡ ਕੈਮਰੇ ਵਾਲੇ ਨੂੰ, ਉਹ ਉੱਪਰ ਘੁੰਮਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਜੀ, ਪਾਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਪਾ ਦਿਓ ਜੀ, ਪਾ ਦਿਓ।
ਚਲੋ ਪਾਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਬਹੁਤ ਚਿਰ ਬਾਅਦ ਦੇਖਿਆ।
ਆ ਵੀ ਲੋ, ਕਿੱਥੇ ਚੱਲੇ?
ਸੱਜੇ ਪਾਸੇ ਬਾਹਰ ਜਾਈਦਾ,
ਸਤਿ ਸ੍ਰੀ ਅਕਾਲ। ਹੋ ਗਿਆ ਜੀ, ਕਰੋ ਜਲਦੀ, ਮੈਂ ਲਾਣਾ।
ਉਹ ਰਹਿਣ ਦੇ ਯਾਰ।
ਸਤਿ ਸ੍ਰੀ ਅਕਾਲ।
ਓਏ।